ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੁਝ ਲਾਈਨਾਂ ਲਿਖੀਆਂ ਸੀ, ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਜੇ ਵਧੀਆ ਲੱਗਣ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਟਨੇ ਦੇ ਵਿੱਚ ਚਮਕਿਆ ਤਾਰਾ, ਪਟਨੇ ਦੇ ਵਿੱਚ ਚਮਕਿਆ ਤਾਰਾ, ਨੂਰੋ ਨੂਰ ਹੋਇਆ ਜੱਗ ਸਾਰਾ, ਨੂਰੋ ਨੂਰ ਹੋਇਆ ਜੱਗ ਸਾਰਾ। ਦਰਸ਼ਨ ਨੂੰ ਦੋ ਕੁੱਜੀਆਂ ਲੈ ਕੇ, ਦਰਸ਼ਨ ਨੂੰ ਦੋ ਕੁੱਜੀਆਂ ਲੈ ਕੇ ਭੀਖਣ ਸ਼ਾਹ ਸੀ ਪੁੱਜਾ, ਦੋਵਾਂ ਤੇ ਹੱਥ ਰੱਖ ਕੇ ਦੱਸਿਆ ਸੀ ਭੇਦ ਗੁੱਝਾ। ਹਿੰਦੂ ਮੁਸਲਿਮ, ਹਿੰਦੂ ਮੁਸਲਿਮ ਮੈਨੂੰ ਦੋਵੇਂ ਪਿਆਰੇ, ਹਿੰਦੂ ਮੁਸਲਿਮ ਮੈਨੂੰ ਦੋਵੇਂ ਪਿਆਰੇ, ਜੰਜੂ ਦੀ ਰਾਖੀ ਲਈ ਪਿਤਾ ਸੀ ਵਾਰੇ। ਨਿੱਕੀ ਉਮਰੇ, ਨਿੱਕੀ ਉਮਰੇ ਚੋਜ ਨਿਆਰੇ, ਬੈਠਾ ਪਹਾੜਾਂ ਨੂੰ ਪਿਆ ਨਿਹਾਰੇ। ਇੱਕ ਨਿਆਰਾ ਪੰਥ ਸਾਜਿਆ, ਇੱਕ ਨਿਆਰਾ ਪੰਥ ਸਾਜਿਆ, ਦੇ ਅੰਮ੍ਰਿਤ ਇਸ ਨੂੰ ਨਿਵਾਜਿਆ। ਆਪੇ ਗੁਰੂ ਤੇ ਚੇਲਾ ਬਣਿਆ, ਆਪੇ ਗੁਰੂ ਤੇ ਚੇਲਾ ਬਣਿਆ, ਐਸਾ ਬਾਲ ਮਾਂ ਗੁਜਰੀ ਜਣਿਆ। ਚਾਰ ਪੁੱਤ, ਚਾਰ ਪੁੱਤ ਧਰਮ ਲਈ ਕਟਾਏ, ਸੁਣ ਸੰਧੂ, ਸੁਣ ਸੰਧੂ ਉਸ ਵਿਲੱਖਣ ਪੂਰਨੇ ਪਾਏ। ਤਾਂ ਹੀ ਤਾਂ, ਤਾਂ ਹੀ ਤਾਂ ਨੀਲੇ ਦੇ ਅਸਵਾਰ, ਬਾਜਾਂ ਵਾਲੇ, ਤਾਜਾਂ ਵਾਲੇ, ਸਰਬੰਸਦਾਨੀ ਅਖਵਾਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।